Sarbjit sangrurvi ਦੀ ਰਚਨਾ। ਕੁਝ ਸਾਲ ਮੈਨੂੰ ਪਾਲ ਪੋਸ ਕੇ ਆਖਣ ਹੁਣ ਤੂੰ ਤਨ ਪਰਾਇਆ। ਮੇਰੇ ਮਾਪਿਆਂ ਮੇਰੇ ਗਹਿਣੇ ਪਾ ਮੈਨੂੰ ਗਹਿਣੇ ਪਾਇਆ। ਘਰ ਆਪਣੇ ਬਹੁਤੀਆਂ ਮੌਜਾਂ ਸਨ, ਘਰ ਬਥੇਰੀਆਂ ਖੁੱਲ੍ਹਾਂ ਸਨ। ਮੇਰੀ ਗਲਤੀ ਤੇ ਸਹੀ ਸੇਧ ਦਿੰਦੇ, ਬਖਸ਼ੀਆਂ ਜਾਂਦੀਆਂ ਭੁੱਲਾਂ ਸਨ। ਬਚਪਨ ਤੋਂ ਸਮਝਾਉਂਦੇ ਆਵਣ, ਤੂੰ ਛੱਡ ਇਹ ਘਰ ਜਾਣਾ। ਜੇ ਲਵੇਂ ਮਨ ਲਗਾ ਸਿੱਖ ਗੁਣ ਸਾਰੇ, ਤਾਂ ਹਰ ਮਨ ਨੂੰ ਪਾਣਾ। ਪਤਾ ਨਾ ਕਿਹੜੇ ਘਰ ਜਾਣਾ, ਕਿਹੋ ਜਿਹੇ ਵੇਖਣ ਨੂੰ ਮਿਲਣ ਨਜ਼ਾਰੇ, ਕਿਹੋ ਜਿਹੇ ਵੇਖਣ ਨੂੰ ਮਿਲਣ ਨਜ਼ਾਰੇ। ਪਤਾ ਨਾ ਉਹਨਾਂ ਦਾ ਸੁਭਾਅ ਮੈਨੂੰ, ਉਹ ਮੈਨੂੰ ਪਿਆਰੇ ਜਾਂ ਫਿਟਕਾਰੇ। ਹੋ।